94 ਤੇ 23 64 E.T.T ਅਧਿਆਪਕਾਂ ਨੇ ਥੋੜੀ ਦੇਰ ਪਹਿਲਾਂ Sangrur ਦਾ ਨੈਸ਼ਨਲ ਹਾਈਵੇ ਘੇਰਿਆ ਸੀ। ਨੈਸ਼ਨਲ ਹਾਈਵੇ ਤੇ ਕਾਫੀ ਟਾਈਮ ਸਮਾਂ ਬੈਠਣ ਤੋਂ ਬਾਅਦ ਉਹਨਾਂ ਨੇ ਮੁੱਖ ਮੰਤਰੀ ਦੀ ਕੋਠੀ ਵੱਲ ਜੋ ਕਿ ਆ ਰੋਸ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ। ਉੱਥੇ ਹੀ ਪੁਲਿਸ ਪ੍ਰਸ਼ਾਸਨ ਨਾਲ ਉਹਨਾਂ ਦਾ ਮੁੱਠਭੇੜ ਹੋਇਆ, ਜਿੱਥੇ ਕਿ ਪਾਣੀ ਦੀਆਂ ਬੁਛਾਰਾਂ ਮਾਰੀਆਂ ਗਈਆਂ, ਅੱਥਰੂ ਗੈਸ ਭੇਜੇ ਗਏ, ਪਰ ਪ੍ਰਦਰਸ਼ਨਕਾਰੀਆਂ ਵੱਲੋਂ ਵੀ ਰੋੜੇ ਰੱਪੇ ਚਲਾਏ ਗਏ ਨੇ। ਗੱਲਬਾਤ ਜੋ ਪਤਾ ਲੱਗੀ ਆ, ਬਾਕੀ ਤਸਵੀਰਾਂ ਵਿੱਚ ਰਿਕਾਰਡ ਹੋ ਚੁੱਕਿਆ। ਗੱਲਬਾਤ ਪ੍ਰਦਰਸ਼ਨਕਾਰੀਆਂ ਨਾਲ ਕਰਾਂਗੇ। ਕੀ ਨਾਮ ਆ ਵੀਰ ਆਪਣਾ?
ਜੀ, ਸੁਖਜਿੰਦਰ ਸਿੰਘ।
ਕਿਹੜੀ ਜਗ੍ਹਾ ਤੋਂ?
Sangrur ਤੋਂ ਸਰ।
ਕੀ ਕਹਿਣਾ ਚਾਹੋਗੇ ਜੋ ਤੁਹਾਡਾ ਪੁਲਿਸ ਪ੍ਰਸ਼ਾਸਨ ਨਾਲ ਮੁੱਠਭੇੜ ਹੋਈ ਹੈ?
ਸਰ, ਅਸੀਂ ਬੜੀ ਸ਼ਾਂਤੀ ਦੇ ਨਾਲ ਅਸੀਂ ਆਪਣਾ ਪ੍ਰਦਰਸ਼ਨ ਕਰ ਰਹੇ ਸੀਗੇ, ਲੇਕਿਨ ਧੱਕੇ ਨਾਲ ਸਾਨੂੰ ਇੰਨਾ ਜ਼ਬਰਦਸਤ ਹੰਗਾਮਾ ਕਰਿਆ ਗਿਆ ਪੁਲਿਸ ਪ੍ਰਸ਼ਾਸਨ ਵੱਲੋਂ।
ਕੀ ਕਾਰਨ ਹੋਇਆ? ਤੁਸੀਂ ਨੈਸ਼ਨਲ ਹਾਈਵੇ ਘੇਰ ਰੱਖਿਆ ਸੀ, ਉਸ ਤੋਂ ਬਾਅਦ ਮੁੱਖ ਮੰਤਰੀ ਦੀ ਕੋਠੀ ਆਉਣ ਵੱਲ ਹੀ ਕਿਉਂ ਕੂਚ ਕਰਨਾ ਪਿਆ?
ਸਰ, ਅਸੀਂ ਟਾਈਮ ਦਿੱਤਾ ਸੀਗਾ, ਲੇਕਿਨ ਉਸ ਟਾਈਮ ਦੇ ਅਕੋਰਡਿੰਗ ਸਾਡਾ ਕੰਮ ਨਹੀਂ ਹੋ ਰਿਹਾ ਸਰ। ਅੱਜ ਵੀ ਨਹੀਂ ਹੋ ਰਿਹਾ, ਹੁਣ ਵੀ ਨਹੀਂ ਹੋ ਰਿਹਾ ਸਰ। ਇੰਨਾ ਕੁਝ ਸਾਡੇ ਨਾਲ ਹੋ ਗਿਆ, ਹੁਣ ਵੀ ਲੱਤਾਂ ਤੋੜੀਆਂ ਗਈਆਂ ਮੇਰੇ ਸਾਥੀਆਂ ਦੀਆਂ।
ਹੋਰ ਸਾਥੀਆਂ ਨਾਲ ਵੀ ਗੱਲਬਾਤ ਕਰਾਂਗੇ। ਹਾਂ ਜੀ ਵੀਰ, ਕੀ ਨਾਮ ਆ?
ਇੱਕ ਮਿੰਟ ਵੀਰੇ, ਖੜ ਜਾ।
ਕੀ ਨਾਮ ਆ ਯਾਰ?
ਮੇਰਾ ਨਾਮ ਸੁਖਜੀਤ ਸਿੰਘ ਹੈ ਜੀ। ਅੱਜ 3 ਦਸੰਬਰ ਆ, ਭਗਵੰਤ ਮਾਨ ਹੈਂਡੀਕੈਪਟ ਦਿਵਿਆਂਗ ਡੇ ਮਨਾ ਰਿਹਾ। ਅਸੀਂ ਦਿਵਿਆਂਗ ਆ, ਸਾਡੀਆਂ ਪੱਗਾਂ ਸਾਡੀਆਂ ਲਾਹੀਆਂ, ਲਾਠੀ ਚਾਰਜ ਸਾਡੇ ਤੇ ਹੋਇਆ, ਪਾਣੀ ਦੀਆਂ ਬੁਛਾਰਾਂ ਸਾਡੇ ਤੇ ਹੋਈਆਂ, ਸਭ ਕੁਝ ਕੀਤਾ ਅੱਜ ਸਾਡੇ ਨਾਲ। ਇਹ ਕਿਹੜੇ ਰੰਗਲੇ ਪੰਜਾਬ ਦੀਆਂ ਗੱਲਾਂ ਕਰਦਾ ਭਗਵੰਤ ਮਾਨ?
ਕੀ ਕਹਿਣਾ ਚਾਹੋਗੇ, ਪ੍ਰਦਰਸ਼ਨ ਕਰਦੇ ਸਮੇਂ ਇਹ ਮੁੱਠਭੇੜ ਹੋਈ?
ਸਰ, ਇਹ ਜਿਵੇਂ ਅਸੀਂ ਸਾਡੀਆਂ ਜਿਹੜੀਆਂ ਮੰਗਾਂ ਰੱਖ ਰਹੇ ਸੀ, 5 ਸਾਲ ਤੋਂ ਸਾਡੀ ਭਰਤੀ ਜੋ ਸਟੇਸ਼ਨ ਆਪਣੇ ਜਿਹੜੀ ਡਾਕੂਮੈਂਟ ਵੈਰੀਫਿਕੇਸ਼ਨ ਹੋਣ ਤੋਂ ਬਾਅਦ ਵੀ ਲਟਕ ਰਹੀ ਹੈ। ਤੇ ਅੱਜ ਅਸੀਂ ਇੱਥੇ ਅਸੀਂ ਹਰ ਜਗ੍ਹਾ ਤੇ ਕੋਸ਼ਿਸ਼ ਕਰਕੇ ਦੇਖ ਲਈ, ਗੱਲਬਾਤ ਰਹੀ, ਸਾਡੀ ਕਿਤੇ ਵੀ ਗੱਲਬਾਤ ਨਹੀਂ ਸੁਣੀ ਜਾ ਰਹੀ ਸੀ। ਆਖਰੀ ਸਾਨੂੰ ਹਰ ਵਾਰੀ ਕਿਹਾ ਗਿਆ ਸੀ, ਤੁਸੀਂ ਮੁੱਖ ਮੰਤਰੀ ਸਾਹਿਬ ਦੇ ਉੱਥੇ ਜਾਓ, ਉੱਥੇ ਗੱਲਬਾਤ ਰੱਖੋ। ਅੱਜ ਅਸੀਂ ਸਾਰੇ ਇਕੱਠੇ ਹੋਏ ਸੀ, ਸਾਡੀ ਗੱਲਬਾਤ
ਥੋੜੀ ਦੇਰ ਪਹਿਲਾਂ ਤੁਸੀਂ ਨੈਸ਼ਨਲ ਹਾਈਵੇ ਘੇਰ ਰੱਖਿਆ ਸੀ।
ਅਸੀਂ ਉੱਥੇ ਨੈਸ਼ਨਲ ਹਾਈਵੇ ਘੇਰਿਆ ਸੀ ਵੀ ਸਾਡੀ ਪਹਿਲਾਂ ਸਵੇਰ ਦੇ ਅਸੀਂ 10 ਵਜੇ ਦੇ ਆਏ ਸੀ, ਸਾਡੀ ਕੋਈ ਗੱਲਬਾਤ ਨਹੀਂ ਸੁਣੀ ਗਈ ਸੀ। ਅਸੀਂ ਫਿਰ ਨੈਸ਼ਨਲ ਹਾਈਵੇ ਘੇਰਿਆ, ਕਹਿੰਦੇ ਤੁਹਾਨੂੰ ਅੱਧੇ ਘੰਟੇ ਦੇ ਵਿੱਚ ਤੁਹਾਡੀ ਗੱਲਬਾਤ ਕਰਵਾ ਕੇ ਹੱਲ ਕਰਾ ਦੇਂਗੇ। ਫਿਰ ਵੀ 3:30 ਦਾ ਇਹਨਾਂ ਨੇ ਸਮਾਂ ਦਿੱਤਾ ਸੀ, 3:30 ਤੋਂ ਵੀ ਉੱਪਰ ਦਾ ਸਮਾਂ ਹੋ ਚੁੱਕਿਆ ਸੀ, ਸਾਡੀ ਕੋਈ ਗੱਲਬਾਤ ਨਹੀਂ ਸੁਣੀ ਗਈ। ਤਾਂ ਅਸੀਂ ਇੱਧਰ ਸਿੱਖਿਆ ਮੰਤਰੀ ਦੇ ਜਿਹੜੇ ਮੁੱਖ ਮੰਤਰੀ ਦੀ ਜਿਹੜੀ ਕੋਠੀ ਹੈ, ਉੱਥੇ ਅਸੀਂ ਗੱਲਬਾਤ ਕਰਨ ਜਾ ਰਹੇ ਸੀ, ਤਾਂ ਸਾਡੇ ਭਰਾਵਾਂ ਨਾਲ, ਭੈਣਾਂ ਨਾਲ ਧੱਕਾ ਕਰਕੇ ਸਾਡੇ ਨਾਲ ਉੱਪਰ ਡੰਗਰਾਂ ਵਾਂਗੂ ਜਿਹੜੀਆਂ ਡਾਂਗਾਂ, ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ ਗਈਆਂ ਸਾਨੂੰ ਨੂੰ, ਜਿਨ੍ਹਾਂ ਦੀਆਂ ਅਸੀਂ ਇੰਨਾ ਗੰਦੀ ਤਰ੍ਹਾਂ ਨਾਲ ਡੰਗਰਾਂ ਤਰ੍ਹਾਂ ਕੁੱਟਿਆ ਗਿਆ ਸਾਨੂੰ, ਪਾਣੀ ਦੀਆਂ ਜਿਹੜਾ ਬੁਛਾਰਾਂ ਮਾਰੀਆਂ ਗਈਆਂ ਸਾਡੇ ਸਾਹਮਣੇ।
ਪ੍ਰਦਰਸ਼ਨਕਾਰੀ ਹੋਰ ਵੀ ਨੇ। ਕੀ ਕਾਰਨ ਹੈ ਵੀ ਪਾਣੀ ਦੀਆਂ ਬੁਛਾਰਾਂ ਹੋਈਆਂ ਨੇ ਤੇ ਤੁਹਾਨੂੰ ਵੀ ਅੱਗੇ ਲੇਡੀ ਨਾਲ ਭੁੱਲਣਾ ਮਿਲ?
ਸਰ, ਅਸੀਂ ਆਪਦੇ ਹੱਕ ਲੈਣ ਆਏ ਸੀਗੇ। ਭਗਵੰਤ ਮਾਨ ਸਾਹਿਬ ਨੂੰ ਦੱਸਣ ਆਏ ਸੀਗੇ ਕਿ ਜਿਹੜੇ ਤੁਸੀਂ ਬਾਰਡਰਾਂ ਤੇ ਜਾ ਕੇ ਵੋਟਾਂ ਮੰਗਦੇ ਸੀਗੇ, ਉਹੀ ਬਾਰਡਰ ਵਾਲੇ ਇੱਥੇ ਆਏ ਨੇ ਆਪਦੇ ਹੱਕ ਲੈਣ। ਕਿਹੜੀ ਖੁੱਡ 'ਚ ਜਾ ਵੜੇ ਹੋ ਤੁਸੀਂ ਅੱਜ? ਤੇ ਆਪਦੇ ਪ੍ਰਸ਼ਾਸਨ ਨੂੰ ਤੁਸੀਂ ਆਰਡਰ ਦੇ ਦਿੱਤੇ ਤੇ ਲਾਠੀ ਚਾਰਜ ਕਰਨ ਦੇ। ਅਸੀਂ ਅੱਕ ਪੱਕ ਕੇ ਘਰਾਂ 'ਚ ਸਾਡੇ ਪੇਰੈਂਟਸ ਦੇ ਹਾਲ ਵੇਖੋ ਕਿਵੇਂ ਜਿਗਰਾ ਪਾੜ ਕੇ ਭੇਜਦੇ ਤੁਹਾਨੂੰ ਧਰਨੇ ਤੇ।
ਤੁਸੀਂ ਤਾਂ ਇੱਥੇ ਪੁਲਿਸ ਨੂੰ ਆਰਡਰ ਹੀ ਦੇਣਾ ਹੁੰਦਾ ਵੀ ਪ੍ਰਸ਼ਾਸਨ ਲਾਠੀ ਚਾਰਜ ਕਰੇਗਾ। ਤੁਹਾਨੂੰ ਸ਼ਰਮ ਆਣੀ ਚਾਹੀਦੀ, ਸਾਡੇ ਹੀ ਚ ਬਣਾਇਆ ਤੁਸੀਂ ਅੱਜ ਸੀਐਮ ਬਣੇ ਹੈਗੇ ਹੋ।
ਪ੍ਰਦਰਸ਼ਨਕਾਰੀ ਬੜੇ ਰੋਸ ਵਿੱਚ ਹਨ। ਉਹਨਾਂ ਦਾ ਕਹਿਣਾ ਹੈ ਕਿ ਜੋ ਪੁਲਿਸ ਪ੍ਰਸ਼ਾਸਨ ਵੱਲੋਂ ਸਾਡੇ ਤੇ ਲਾਠੀ ਚਾਰਜ ਕੀਤਾ ਹੈ, ਉਹ ਬੜਾ ਅਸਰ ਨਾਇਨਸਾਫੀ ਹੈ। ਇੱਕ ਵੀਰ ਹੋਰ ਵੀ ਹੈ ਜੋ ਜ਼ਖਮੀ ਹੋਏ ਨੇ, ਗੱਲਬਾਤ ਕਰ ਰਹੇ। ਕੀ ਨਾਮ ਹੈ ਵੀਰ?
ਵੀਰ ਸਿੰਘ ਜੀ।
ਕਿਹੜੀ ਜਗ੍ਹਾ ਤੋਂ?
ਮਾਨਸਾ ਤੋਂ ਜੀ।
ਕੀ ਕਹਿਣਾ ਚਾਹੋਗੇ?
ਕਹਿਣਾ ਕੀ ਚਾਹਣਾ ਜੀ, ਬਸ ਧੱਕਾ ਸਹੀ ਹੈ ਜੀ ਪੰਜਾਬ ਸਰਕਾਰ ਦੀ ਤੇ ਪੁਲਿਸ ਦਾ ਵੀ ਬਹੁਤ ਧੱਕਾ ਜੀ, ਬੱਚਿਆਂ ਦਾ ਧੱਕਾ ਕਰ ਰਹੇ, ਸਾਡੇ ਤੇ ਵੀ ਅਤਿਆਚਾਰ ਕੀਤਾ ਜੀ, ਲਾਠੀ ਚਾਰਜ ਕੀਤਾ ਬੇਹੱਦ।
ਪ੍ਰਦਰਸ਼ਨਕਾਰੀਆਂ ਦੇ ਸੱਟਾਂ ਵੱਜਾਂ ਲੱਗੀਆਂ ਨੇ ਉਸ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।